ਹਾਂਜੀ ਸਰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਜਿਸ ਤਰ੍ਹਾਂ ਤੁਸੀਂ ਜਾਣਦੇ ਹੋ ਕਿ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਸ਼ਹਾਦਤ ਦਾ 350 ਸਾਲਾ ਜਿਹੜਾ ਹੈਗਾ ਸਮਾਗਮ ਇੱਥੇ ਹੋਣਗੇ ਜੀ। ਉਹਦੇ ਵਿੱਚ ਲੱਖਾਂ ਦੀ ਗਿਣਤੀ 'ਚ ਸੰਗਤਾਂ ਆਉਣਗੀਆਂ ਦੇਸ਼ ਵਿਦੇਸ਼ ਤੋਂ, ਤੇ ਉਹਨਾਂ ਦੀ ਸਿਹਤ ਦਾ ਧਿਆਨ ਰੱਖਣ ਲਈ ਸਿਹਤ ਮਹਿਕਮੇ ਨੇ, ਜੋ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਜਿਸ ਤਰ੍ਹਾਂ ਸਾਰੇ ਸੁਚੱਜੇ ਇੰਤਜ਼ਾਮ ਕੀਤੇ ਆ, ਸਿਹਤ ਮਹਿਕਮੇ ਨੇ ਵੀ ਭਾਈ ਕਨ੍ਹਈਆ ਜਿਹੜਾ ਮਿਸ਼ਨ ਆ, ਅਸੀਂ ਉਹਨਾਂ ਦੇ ਵਾਰਸ ਆ। ਅਸੀਂ ਸਾਰੇ ਜਿੰਨੇ ਵੀ ਆਪਣੇ ਤੁਹਾਡੇ ਹਸਪਤਾਲ ਹੈ ਜੀ, ਰੋਪੜ ਦਾ ਜੀ, ਕੀਰਤਪੁਰ ਸਾਹਿਬ ਤੇ ਅਨੰਦਪੁਰ ਸਾਹਿਬ 24 ਘੰਟੇ ਦੀਆਂ ਐਮਰਜੈਂਸੀ ਸੇਵਾਵਾਂ ਹੋਣਗੀਆਂ, ਤੇ ਅਨੰਦਪੁਰ ਸਾਹਿਬ ਤੇ ਰੋਪੜ ਦੇ ਵਿੱਚ ਕ੍ਰਿਟੀਕਲ ਕੇਅਰ, ਜਿਹਨੂੰ ਐਮਰਜੈਂਸੀ, ਜਿਹਨੂੰ ਅਸੀਂ ਵੈਂਟੀਲੇਟਰ, ਕਾਰਡੀਅਕ ਮੋਨੀਟਰ, ਜਿਹਨੂੰ ਲਾਈਫ ਸਪੋਰਟ ਸਿਸਟਮ ਸਾਰੇ ਆ, ਆਕਸੀਜਨ ਦੀ ਸਪਲਾਈ 24 ਘੰਟੇ, ਜਨਰੇਟਰ ਦੀ ਬੈਕਅਪ, ਔਰ ਇਹ ਸਾਰੀਆਂ ਦਵਾਈਆਂ, ਸਪੈਸ਼ਲਿਸਟ ਦੀਆਂ ਟੀਮਾਂ ਗੌਰਮੈਂਟ ਮੈਡੀਕਲ ਕਾਲਜ ਅੰਮ੍ਰਿਤਸਰ ਤੇ ਪਟਿਆਲੇ ਤੋਂ ਜਿਹੜੀਆਂ ਹੈਗੀਆਂ, ਉਹ ਐਮਰਜੈਂਸੀ ਸਰਵਿਸਿਜ਼ ਮੈਨੇਜ ਕਰਨਗੀਆਂ। ਇਹਦੇ ਨਾਲ ਨਾਲ 21 ਆਮ ਆਦਮੀ ਕਲੀਨਿਕ ਪਹਿਲਾਂ ਕੰਮ ਕਰਦੇ ਆ ਤੇ 19 ਆਮ ਆਦਮੀ ਕਲੀਨਿਕ ਜਿਹੜੇ ਅਸੀਂ ਨਵੇਂ ਟਰੋਲੀ ਸਿਟੀ ਦੇ ਵਿੱਚ, ਜਿੰਨੇ ਵੀ ਆਪਣੇ ਟੈਂਟ ਸਿਟੀ ਆ ਉਹਨਾਂ ਦੇ ਵਿੱਚ, ਔਰ ਰਸਤੇ ਦੇ ਵਿੱਚ ਵੀ ਜਿੰਨੇ ਵੀ ਸਟ੍ਰੈਟਜਿਕ ਪੁਆਇੰਟਸ ਹੈ, ਜਿਵੇਂ ਪੰਜ ਪਿਆਰਾ ਪਾਰਕ ਹੋ ਗਿਆ, ਭਾਈ ਜੈਤਾ ਜੀ ਔਰ ਹਾਲ ਔਰ ਵਿਰਾਸਤ ਖਾਲਸਾ, ਉੱਥੇ ਜਿਹੜੇ ਸਾਡੇ ਹੈਗੇ ਆ ਆਮ ਆਦਮੀ ਕਲੀਨਿਕ, ਜਿੱਥੇ ਲੋਕ ਰਹਿ ਰਹੇ ਆ, ਉੱਥੇ 24 ਘੰਟੇ ਚੱਲਣਗੇ ਜੀ ਉਹ। ਇਸ ਤੋਂ ਸਿਵਾਏ ਜਿਹੜੇ ਤਿੰਨੇ ਹਸਪਤਾਲਾਂ ਦੇ ਵਿੱਚ, ਸਬ ਡਿਵੀਜ਼ਨ ਹਸਪੀਟਲ 'ਚ ਤੇ ਜਿਹੜਾ ਆਪਣਾ ਕੀਰਤਪੁਰ ਸਾਹਿਬ ਤੇ ਡਿਸਟ੍ਰਿਕਟ ਹਸਪਤਾਲ ਦੇ ਵਿੱਚ ਐਮਰਜੈਂਸੀ ਸੇਵਾਵਾਂ। ਇਹਦੇ ਨਾਲ ਨਾਲ ਖੂਨਦਾਨ ਕੈਂਪ ਰੋਜ਼ ਚੱਲੇਗਾ ਜੀ, ਤੇ 25 ਤਰੀਕ ਨੂੰ ਵਿਰਾਸਤ ਖਾਲਸਾ ਵਿੱਚ, ਬਾਕੀ ਦਿਨ ਪੰਜ ਪਿਆਰਾ ਪਾਰਕ ਦੇ ਵਿੱਚ। ਇਸ ਤੋਂ ਸਿਵਾਏ ਜਿਹੜਾ ਹੈਗਾ ਉਹ ਐਂਬੂਲੈਂਸਸ ਤਾਇਨਾਤ ਰਹਿਣਗੀਆਂ ਜੀ, ਜਿਹੜੀਆਂ 24 ਦੇ ਕਰੀਬ ਜਿਹੜੀਆਂ ਹੈਗੀਆਂ ਉਹ ਬੇਸਿਕ ਲਾਈਫ ਸਪੋਰਟ ਤੇ ਸੱਤ ਐਂਬੂਲੈਂਸ ਜਿਹੜੀਆਂ ਸਾਡੀਆਂ ਐਡਵਾਂਸ ਲਾਈਫ ਸਪੋਰਟ ਹੈ, ਉਹ ਲਗਾਤਾਰ ਲੋਕਾਂ ਦੀ ਸੇਵਾ ਦੇ ਵਿੱਚ ਸਟ੍ਰੈਟਜਿਕ ਪੁਆਇੰਟਸ ਤੇ ਖੜ੍ਹੀਆਂ ਹੋਣਗੀਆਂ। ਸਾਡਾ ਮੈਡੀਕਲ ਸਟਾਫ ਜਿਹੜਾ ਹੈਗਾ ਦਿਨ ਰਾਤ ਕੰਮ ਕਰੇਗਾ। ਇਹ ਸਾਰਾ ਅਸੀਂ ਬੰਦੋਬਸਤ ਕੀਤਾ ਹੈਗਾ ਕਿ ਕਿਸੇ ਨੂੰ ਬਾਈ ਚਾਂਸ ਕੋਈ ਬੰਦਾ ਦਵਾਈ ਭੁੱਲ ਜਾਂਦਾ ਜਾਂ ਕਿਸੇ ਨੂੰ ਕੋਈ ਮੈਡੀਕਲ ਕਿਸੇ ਕਿਸਮ ਦੀ ਕੋਈ ਐਮਰਜੈਂਸੀ ਹੋਵੇ, ਉਹਦਾ ਸਾਰਾ ਦੇਖਭਾਲ ਦਾ ਬੰਦੋਬਸਤ ਹੋਏਗਾ। ਇਹਦੇ ਨਾਲ ਨਾਲ ਇੱਕ ਨਿਗਾਹ ਦਾ ਲੰਗਰ ਜਿਹੜੇ ਸਾਡੇ ਟੈਂਟ ਸਿਟੀ ਆ ਉਹਨਾਂ ਦੇ ਵਿੱਚ ਜਿਹੜਾ ਹੈਗਾ, ਉੱਥੇ ਅਸੀਂ ਅੱਖਾਂ ਵੀ ਚੈੱਕ ਕਰਾਂਗੇ ਔਰ ਮੌਕੇ ਤੇ ਪੜ੍ਹਨ ਵਾਲੀਆਂ ਐਨਕਾਂ ਕੋਈ ਭੁੱਲ ਜਾਂਦਾ ਜਾਂ ਕਿਸੇ ਨੂੰ ਲੋੜ ਹੈ ਕਦੇ ਲਈ, ਕੋਈ ਜਿਹੜੀ ਸੰਗਤ ਆਉਂਦੀ ਹੈ ਉਹਨਾਂ ਨੂੰ ਵੈਸੇ ਵੀ ਲੋੜ ਹੋਵੇ ਤੇ ਉਹ ਐਨਕਾਂ ਵੀ ਫ੍ਰੀ ਦਿੱਤੀਆਂ ਜਾਣਗੀਆਂ। ਤੇ ਜਿਨ੍ਹਾਂ ਨੂੰ ਲੋੜ ਹੋਏਗੀ, ਜਿਹਨਾਂ ਦੀ ਨਿਗਾਹ ਬਹੁਤ ਕਮਜ਼ੋਰ ਹੋਏਗੀ ਜਾਂ ਆਪਰੇਸ਼ਨ ਦੀ ਲੋੜ ਹੈ, ਉਹਨਾਂ ਦੇ ਜਿਹੜੇ ਫ੍ਰੀ ਜਿਹੜੇ ਲੈਂਸ ਹੈ ਬਿਨਾਂ ਟਾਂਕੇ ਵਾਲੇ, ਟੀਕੇ ਵਾਲੇ, ਉਹ ਫੇਕੋ ਦੇ ਨਾਲ ਆਪਰੇਸ਼ਨ ਕਰਕੇ ਰੋਪੜ ਦੇ ਹਸਪਤਾਲ 'ਚ ਉਹਨਾਂ ਦੇ ਸਰਜਰੀਜ਼ ਵੀ ਫ੍ਰੀ ਹੋਣਗੀਆਂ। ਇਹ ਸਾਰਾ ਜਿਹੜਾ ਸਿਹਤ ਮਹਿਕਮਾ ਵੱਲੋਂ ਬੰਦੋਬਸਤ ਕੀਤਾ ਗਿਆ ਔਰ ਮੈਂ ਉਮੀਦ ਕਰਦਾ ਕਿ ਲੋਕਾਂ ਨੂੰ ਕੋਈ ਕਿਸੇ ਕਿਸਮ ਦੀ ਕੋਈ ਅਸੁਵਿਧਾ ਨਹੀਂ ਹੋਏਗੀ।
ਕਰ ਲਏ ਉਹ ਸਾਰੇ ਪ੍ਰਬੰਧ, ਆਮ ਲੋਕਾਂ ਲਈ ਕੀ?
ਆਮ ਲੋਕਾਂ ਲਈ ਕੀ?
ਸਰਕਾਰ ਕੀ ਕਰ ਰਹੀ ਹੈ?
ਇਹ ਸਾਰਾ ਕੁਝ ਆਮ ਲੋਕਾਂ ਵਾਸਤੇ ਹੀ ਹੈ ਜੀ। ਹੁਣ
ਅਲਟਰਾਸਾਊਂਡ ਪਿਛਲੇ ਕਿੰਨੀ ਦੇਰ ਤੋਂ ਬੰਦ ਪਿਆ ਜੀ?
ਸੁਣ ਲਓ, ਸੁਣ ਲਓ, ਸੁਣ ਲਓ, ਸੁਣ ਲਓ।
ਇਹਦੇ ਵਿੱਚ ਜਿਹੜਾ ਤੁਹਾਡੇ ਅਲਟਰਾਸਾਊਂਡ ਜਿਹਨੂੰ ਜਾਂ ਐਕਸਰੇ ਵਾਲੇ ਰੇਡੀਓਲੋਜਿਸਟ ਕਹਿੰਦੇ ਆ ਉਹਨਾਂ ਨੂੰ, ਸਭ ਤੋਂ ਜ਼ਿਆਦਾ ਸ਼ਾਰਟੇਜ ਉਹਨਾਂ ਦੀ ਹੈ ਜੀ।
ਹਾਂਜੀ ਹਾਂਜੀ।
ਜਿਹੜੇ ਗਾਇਨੀ ਦੇ ਡਾਕਟਰ ਆ, ਨੰਬਰ 2 'ਤੇ ਸ਼ਾਰਟੇਜ ਉਹਨਾਂ ਦੀ ਹੈ। ਇਸੇ ਤਰ੍ਹਾਂ ਜਿਹੜੇ ਅਨਸਥੈਟਿਸਟ ਹੈ, ਮੈਡੀਕਲ ਸਪੈਸ਼ਲਿਸਟ ਹੈ, ਇਹਨਾਂ ਦੀ ਬਹੁਤ ਸ਼ਾਰਟੇਜ ਸੀਗੀ। ਅਸੀਂ ਉਹ ਪਿੱਛੇ ਜੇ ਹੁਣ ਅਸੀਂ 1000 ਡਾਕਟਰ ਭਰਤੀ ਕੀਤੇ, ਜਿਹੜੇ ਜਨਰਲ ਡਿਊਟੀ ਮੈਡੀਕਲ ਅਫਸਰਸ ਆ, ਉਹਨਾਂ ਨੂੰ ਭਰਤੀ ਕੀਤੀ। ਇੱਕ ਤਾਂ ਅਸੀਂ ਉਹਨਾਂ ਨੂੰ ਕ੍ਰਿਟੀਕਲ ਕੇਅਰ ਦੇ ਵਿੱਚ ਟ੍ਰੇਨਿੰਗ ਦਵਾ ਰਹੇ ਹਾਂ, ਟੈਲੀਮੈਡੀਸਨ ਸ਼ੁਰੂ ਕਰ ਰਹੇ ਹਾਂ। ਇਹਦੇ ਨਾਲ ਅਸੀਂ ਜਿਹੜੇ ਡਾਕਟਰ ਰਿਟਾਇਰ ਹੋਏ ਆ, ਉਹ ਵੀ ਸਾਡੇ ਕੁਝ ਡਾਕਟਰਾਂ ਨੇ ਜੁਆਇਨ ਕੀਤਾ। ਸੋ ਤੁਹਾਡੇ ਵੀ ਜੇ ਕੋਈ ਡਾਕਟਰ ਰਿਟਾਇਰ ਹੋਇਆ ਜਿਹੜੀ ਆਪਣੀ ਸੇਵਾ ਦੇਣਾ ਚਾਹੁੰਦਾ, ਅਸੀਂ ਉਹਨਾਂ ਨੂੰ ਵੀ 65 ਸਾਲ ਤੱਕ ਜਿਹੜਾ ਹੈਗਾ ਅਸੀਂ ਉਹਨਾਂ ਦੀਆਂ ਸੇਵਾਵਾਂ ਜਿਹੜੀਆਂ ਹੈਗੀਆਂ, ਇਸ ਕਰਕੇ ਕਿਉਂਕਿ ਸਾਡੇ ਕੋਲ ਸਪੈਸ਼ਲਿਸਟ ਦੀ ਕਮੀ ਹੈਗੀ ਆ। ਜਿਹੜੇ ਯੰਗ ਬੱਚੇ ਆਉਂਦੇ ਆ, ਉਹ 250 ਮੈਂ ਲਾਏ ਸੀ, ਉਹਨਾਂ 'ਚੋਂ ਸਿਰਫ 100 ਨੇ ਜੁਆਇਨ ਕੀਤਾ। ਅਸੀਂ 650 ਦੀ ਜਿਹੜੇ ਸੀਗੇ, ਅਸੀਂ ਉਹਨਾਂ ਨੂੰ ਵਾਕ ਇਨ ਇੰਟਰਵਿਊ ਕੀਤੀ ਕਿ ਅਸੀਂ ਤਾਂ ਕਿ ਉਹ ਜਲਦੀ ਤੋਂ ਜਲਦੀ ਜੁਆਇਨ ਹੋ ਜਾਵੇ। ਉਹਦੇ ਵਿੱਚੋਂ ਵੀ ਤਕਰੀਬਨ 100 ਡਾਕਟਰਾਂ ਨੇ ਜੁਆਇਨ ਕੀਤਾ। ਸਪੈਸ਼ਲਿਸਟ ਖਾਸ ਕਰਕੇ ਜਿਸ ਤਰ੍ਹਾਂ ਤੁਹਾਡਾ ਅਨੰਦਪੁਰ ਸਾਹਿਬ ਹੋ ਗਿਆ ਜਾਂ ਜਿਹੜੇ ਚਮਕੌਰ ਸਾਹਿਬ ਹੋ ਗਿਆ, ਦਸੂਹਾ ਹੋ ਗਿਆ ਜਾਂ ਹੋਰ ਕੋਈ ਤਰਨ ਤਾਰਨ ਦੇ ਵਿੱਚ ਜਾਂ ਫਿਰੋਜ਼ਪੁਰ ਦੇ ਵਿੱਚ ਖੂਹੀ ਖੇੜਾ, ਉੱਥੇ ਸਾਨੂੰ ਦਿੱਕਤ ਆਉਂਦੀ ਹੈ ਸਪੈਸ਼ਲਿਸਟਾਂ ਦੀ। ਅਤੇ ਅਸੀਂ ਉਹਦੇ ਵਾਸਤੇ ਇੱਕ ਇਹ ਵੀ ਇੱਕ ਸਪੈਸ਼ਲ ਪ੍ਰੋਵੀਜ਼ਨ ਲੈ ਕੇ ਆਏ ਹਾਂ ਕਿ ਜਿਹੜਾ ਵੀ ਕੋਈ ਡਾਕਟਰ ਸਪੋਜ਼ ਨੰਗਲ ਦੇ ਵਿੱਚ ਹੈ ਜਾਂ ਅਨੰਦਪੁਰ ਸਾਹਿਬ 'ਚ ਹੈ, ਵੀ ਸਾਨੂੰ ਆਪਣੀ ਪਾਰਟ ਟਾਈਮ ਡਿਊਟੀ ਦੇ ਦੇ 3 ਘੰਟੇ ਵਾਸਤੇ, ਅਸੀਂ ਉਹਨਾਂ ਨੂੰ ਚੰਗਾ ਪੇ ਕਰਾਂਗੇ। ਇਹਦੇ ਨਾਲ ਨਾਲ ਸਾਡੀਆਂ ਐਮਰਜੈਂਸੀ ਉਹ ਅਟੈਂਡ ਕਰ ਲੈਣਗੇ ਆ ਕੇ, ਉਹਦੀ ਵੀ ਉਹਨੂੰ ਐਕਸਟਰਾ ਪੇ ਕਰਾਂਗੇ। ਜੇ ਡਾਕਟਰ ਜਿੱਥੇ ਸਾਡੇ ਕੋਲ ਗਾਇਨਾਕੋਲੋਜਿਸਟ ਨਹੀਂ ਹੈ, ਜੇ ਰਾਤ ਨੂੰ ਉਹ ਸਾਡਾ ਤਰਨ ਤਾਰਨ ਦੇ ਵਿੱਚ 3-4 ਜਗ੍ਹਾ 'ਤੇ ਅੱਛਾ ਚੱਲਿਆ ਹੈਗਾ। ਅਤੇ ਇਹ ਅਸੀਂ ਕੋਸ਼ਿਸ਼ ਕਰ ਰਹੇ ਹਾਂ ਤੁਹਾਨੂੰ ਸਾਰੀਆਂ ਜਿਹੜੀਆਂ ਸਪੈਸ਼ਲਿਸਟ ਸਰਵਿਸਿਜ਼ ਮਿਲਣ। ਮੈਡੀਕਲ ਅਫਸਰ ਭਰਤੀ ਕਰਤੇ ਆ, ਨਰਸਸ ਦੀ ਭਰਤੀ 400 ਦੀ ਹੋ ਗਈ ਆ, 400 425 ਦੀ, ਅਤੇ 300 ਦੀ ਕੱਲ੍ਹ ਮੁੱਖ ਮੰਤਰੀ ਸਾਹਿਬ ਨੇ ਮਨਜ਼ੂਰੀ ਦੇ ਦਿੱਤੀ ਹੈ ਕੈਬਨਿਟ ਮੀਟਿੰਗ ਦੇ ਵਿੱਚ, ਅਤੇ ਉਹ ਵੀ ਬੜੀ ਜਲਦੀ ਤੁਹਾਡੇ ਜੁਆਇਨ ਕਰ ਜਾਣਗੇ। ਮੈਨੂੰ ਉਮੀਦ ਹੈ ਕਿ ਅਸੀਂ ਆਉਣ ਵਾਲੇ ਸਮੇਂ ਜਿਵੇਂ ਅਸੀਂ ਵੀ are on track. ਬਿਲਕੁਲ ਇਹ ਤਾਂ ਹਿਸਟੋਰੀਕਲ ਪਲੇਸ ਹੈ ਜੀ, ਇੱਥੇ ਤਾਂ ਹੋਣੇ ਚਾਹੀਦੇ ਆ। ਵੈਸੇ ਸਾਰੇ ਜਿੰਨੇ ਵੀ ਸਬ ਡਿਵੀਜ਼ਨ ਹੋਸਪਿਟਲ ਹੈ, ਚਮਕੌਰ ਸਾਹਿਬ ਵੀ ਇਕੁਅਲੀ ਇੰਪੋਰਟੈਂਟ ਹੈ ਜੀ। ਇਹ ਬੜੇ ਔਰ ਸਾਰੇ ਸਾਡੀ ਤਾਂ ਕੋਸ਼ਿਸ਼ ਹੈ ਕਿ ਜਿਹੜੇ ਸਾਡੇ 250 ਹਸਪਤਾਲ ਹੈ, ਅਸੀਂ 140 ਹਸਪਤਾਲ ਚੁਣਿਆ ਜਿਹਨਾਂ ਦੇ ਵਿੱਚ ਅਸੀਂ ਸਾਰੀਆਂ ਸੇਵਾਵਾਂ ਇਹ ਸ਼ੁਰੂ ਕਰ ਰਹੇ ਹਾਂ ਇਸ ਸਾਲ ਦੇ ਵਿੱਚ, ਅਤੇ ਅਗਲੇ ਸਾਲ ਦੇ ਵਿੱਚ 250 ਹੈ ਜੀ।
ਉਹਨਾਂ ਦੇ ਵਿੱਚ ਅਨੰਦਪੁਰ ਸਾਹਿਬ ਵੀ ਆ ਰਿਹਾ? ਉਹਨਾਂ ਦੇ ਵਿੱਚ ਅਨੰਦਪੁਰ ਸਾਹਿਬ ਵੀ ਹੈ?
ਅਨੰਦਪੁਰ ਸਾਹਿਬ ਉਹਦੇ 'ਚੋਂ ਟੋਪ 'ਤੇ ਆਉਂਦਾ ਜੀ, ਟੋਪ 'ਤੇ।
ਠੀਕ ਹੈ।
ਸੰਗਤਾਂ ਕੋਈ ਵਿਦੇਸ਼ ਤੋਂ ਡਾਕਟਰ ਆਉਂਦੇ, ਐਕਸਪਰਟ ਡਾਕਟਰ, ਜਾਂ ਦੇਸ਼ ਦੇ ਦੂਜੇ ਹਿੱਸਿਆਂ ਤੋਂ ਆਉਂਦੇ ਆ ਜਾਂ ਪੰਜਾਬ ਤੋਂ, ਜਿਹੜੇ ਸੇਵਾ ਕਰਨਾ ਚਾਹੁੰਦੇ ਆ, ਕੋਈ NGO ਸੇਵਾ ਕਰਨਾ ਚਾਹੁੰਦੀ ਆ, ਕਿਸੇ ਤਰੀਕੇ ਨਾਲ ਯੋਗਦਾਨ ਪਾਉਣਾ ਚਾਹੁੰਦੇ ਆ, ਤਾਂ ਉਹਨਾਂ ਵਾਸਤੇ ਅਸੀਂ ਇੱਕ ਹੈਲਪਲਾਈਨ ਨੰਬਰ ਦਿੱਤਾ ਸਹਿਯੋਗ ਵਾਸਤੇ, ਜਿਹੜਾ ਕਿ ਹੈਗਾ 62391 76007। ਮੈਂ ਰਿਪੀਟ ਕਰਦਾ ਜੀ, 6239176007। ਜੇ ਕੋਈ ਸਹਿਯੋਗ ਕਰਨਾ ਚਾਹੁੰਦਾ ਕਿਸੇ ਵੀ ਤਰੀਕੇ ਨਾਲ, ਅਸੀਂ ਸਾਡੇ ਟੈਂਟ ਲੱਗੇ ਹੋਣਗੇ, ਸਾਡੇ ਨਾਲ ਆ ਕੇ ਅਸੀਂ ਇਕੱਠੇ ਹੋ ਕੇ ਸੇਵਾ ਕਰਾਂਗੇ। ਸਾਡਾ ਸਾਰਿਆਂ ਦਾ ਮਕਸਦ ਇਹੀ ਆ ਕਿ ਸੰਗਤ ਨੂੰ ਕੋਈ ਦਿੱਕਤ ਨਾ ਆਵੇ। ਅਤੇ ਇਹਦੇ ਨਾਲ ਨਾਲ ਇੱਕ ਅਸੀਂ ਮੈਡੀਕਲ ਹੈਲਪਲਾਈਨ ਵਾਸਤੇ ਇੱਕ ਤਾਂ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਨੰਬਰ ਦਿੱਤੇ ਜਾਣਗੇ, ਇੱਕ ਸਾਡੇ ਵੱਲੋਂ ਸਿਹਤ ਮਹਿਕਮੇ ਵੱਲੋਂ ਵੀ 98155 88342, 9815588342। ਸੋ ਇਹ ਜੇ ਕਿਸੇ ਨੂੰ ਵੀ ਕੋਈ ਕਿਸੇ ਕਿਸਮ ਦੀ ਕੋਈ ਮੈਡੀਕਲ ਪ੍ਰੋਬਲਮ ਹੋਵੇ, ਕੋਈ ਦਵਾਈ ਚਾਹੀਦੀ ਹੋਵੇ, ਇਸ ਨੰਬਰ 'ਤੇ ਕਾਲ ਕਰਨਗੇ ਤਾਂ ਉਹਨਾਂ ਕੋਲ ਇਮੀਡੀਏਟਲੀ ਐਂਬੂਲੈਂਸ ਦੀ ਲੋੜ ਹੋਏਗੀ, ਐਂਬੂਲੈਂਸ ਪਹੁੰਚ ਜਾਏਗੀ, ਗਾਈਡੈਂਸ ਦੀ ਲੋੜ ਹੋਏਗੀ ਉਹ ਮਿਲ ਜਾਏਗੀ, ਜਾਂ ਨੀਅਰੈਸਟ ਉਹਨਾਂ ਨੂੰ ਦੱਸਤਾ ਜਾਏਗਾ। ਅਤੇ ਸਾਡੇ ਜਿਹੜੇ ਸਾਰੇ ਜਿੰਨੇ ਵੀ ਸਾਡੇ ਐਪ ਦੇ ਉੱਤੇ ਹੋਣਗੇ, ਜਿੰਨੇ ਆਮ ਆਦਮੀ ਕਲੀਨਿਕ ਆ, ਸਿਹਤ ਸੰਸਥਾਵਾਂ, ਅਤੇ ਤੁਹਾਨੂੰ ਲੱਭਣ ਦੇ ਵਿੱਚ ਕੋਈ ਦਿੱਕਤ ਨਹੀਂ ਹੋਏਗੀ। ਔਰ ਵੈਸੇ ਵੀ ਸਾਰੇ ਸਟ੍ਰੈਟਜਿਕ ਪੁਆਇੰਟ 'ਤੇ ਸਾਡੀਆਂ ਸੇਵਾਵਾਂ ਹਾਜ਼ਰ ਰਹਿਣਗੀਆਂ ਅਤੇ ਅਸੀਂ ਉਮੀਦ ਕਰਦੇ ਹਾਂ ਕਿ ਜਿਹੜੀ ਸੰਗਤ ਨੂੰ ਕਿਸੇ ਕਿਸਮ ਦੀ ਕੋਈ ਮੈਡੀਕਲ ਦਵਾਈ ਲੈਣ ਦੇ ਵਿੱਚ ਜਾਂ ਮੈਡੀਕਲ ਏਡ ਲੈਣ ਦੇ ਵਿੱਚ ਕੋਈ ਦਿੱਕਤ ਨਹੀਂ ਆਏਗੀ। ਆਉਂਦੇ ਜੀ ਅਨੰਦਪੁਰ।
ਸਰ, ਇੰਸਟਰੂਮੈਂਟ ਦਾ ਕੀ ਚੱਲ ਰਿਹਾ ਜੀ?
ਇੰਸਟਰੂਮੈਂਟਸ ਦੀ ਕੋਈ ਕਮੀ ਨਹੀਂ ਹੈ ਜੋ ਅਸੀਂ ਲੈ ਦਾਂਗੇ। ਅਸੀਂ ਤੁਹਾਡੀ ਲਿਫਟ ਦਾ, ਇੰਸਟਰੂਮੈਂਟ ਦਾ, ਉਹਦੇ 'ਚ ਕੋਈ ਜਿਹੜੀ ਚੀਜ਼ ਖਰੀਦਣ ਵਾਲੀ ਹੈ ਉਹਦੇ 'ਚ ਸਾਨੂੰ ਕੋਈ ਦਿੱਕਤ ਨਹੀਂ ਹੈ। ਸਿਰਫ ਤੇ ਸਿਰਫ ਜਿਹੜੀ ਹੈਗੀ ਆ।
ਡਾਕਟਰ ਸਾਹਿਬ, ਪਿਛਲੇ ਲੰਬੇ ਸਮੇਂ ਤੋਂ ਇਹ ਹਸਪੀਟਲ ਜਿਹੜਾ ਹੈ ਉਹ ਸਫਾਈ ਵਿਵਸਥਾ ਨੂੰ ਲੈ ਕੇ ਸਵਾਲਾਂ ਦੇ ਘੇਰੇ 'ਚ ਰਿਹਾ,
ਕਰਦਾ ਆ ਰਿਹਾ ਜੀ।
ਜੀ।
ਬਾਥਰੂਮਾਂ ਨੂੰ ਲੈ ਕੇ ਸਵਾਲਾਂ ਦੇ ਘੇਰੇ 'ਚ ਰਿਹਾ, ਰਸਤੇ ਨੂੰ ਲੈ ਕੇ ਸਵਾਲਾਂ ਦੇ ਘੇਰੇ 'ਚ ਰਹਿੰਦਾ। ਕੀ ਬਣਾਇਆ ਜਾ ਸਕਦਾ ਵੀ ਹੁਣ ਸਫਾਈ ਹੋ ਗਈ?
ਇਹ
ਕਿਉਂਕਿ ਹੁਣ 350 ਸਾਲਾਂ ਤੋਂ ਲੈ ਕੇ ਤਾਂ ਆਪਾਂ ਸਫਾਈ ਕਰ ਦਿੰਦੇ, ਉਹ ਤੋਂ ਬਾਅਦ ਜਿਹੜੇ ਇੱਥੋਂ ਦੇ ਲੋਕ ਆ, ਆਮ ਲੋਕ ਆ, ਉਹਨਾਂ ਵਾਸਤੇ ਕੀ ਪ੍ਰਬੰਧ ਹੋਣਗੇ?
ਨਹੀਂ, ਉਹ ਹਮੇਸ਼ਾ ਹੀ ਹੋਏਗੀ ਜੀ। ਇਹ ਤੁਹਾਡੀ ਗੱਲ ਠੀਕ ਹੈ ਕਿ ਬੜੇ ਲੰਬੇ ਸਮੇਂ ਤੋਂ ਜਿਹੜੀ ਕਮੀ ਸੀ ਸਾਡੇ ਕੋਲ। ਜਦੋਂ ਮੈਂ ਹੈਲਥ ਮਿਨਿਸਟਰ ਆਇਆ ਸੀਗਾ ਜੀ, ਉਦੋਂ ਮੈਂ ਸਿਰਫ ਤੇ ਸਿਰਫ 25-30% ਡਾਕਟਰਾਂ ਨਾਲ ਕੰਮ ਕਰ ਰਿਹਾ ਸੀਗਾ। ਹੁਣ ਅਸੀਂ 60-70% 'ਤੇ ਪਹੁੰਚੇ ਹਾਂ। ਇਹਨੂੰ ਹੌਲੀ ਹੌਲੀ ਅਸੀਂ 80-90% 'ਤੇ। ਤੁਸੀਂ ਇਹ ਤਾਂ ਐਪਰੀਸ਼ੀਏਟ ਕਰੋਗੇ ਕਿ ਪਹਿਲਾਂ ਦਵਾਈ ਨਹੀਂ ਹੁੰਦੀ ਸੀ ਹਸਪਤਾਲਾਂ 'ਚ, ਹੁਣ ਅਸੀਂ ਦਵਾਈਆਂ ਤਾਂ ਪੂਰੀਆਂ ਭੇਜਤੀਆਂ। ਪਹਿਲਾਂ ਟੈਸਟ ਨਹੀਂ ਹੁੰਦੇ ਸੀ ਹਸਪਤਾਲਾਂ 'ਚ, ਹੁਣ ਮੁਹੱਲਾ ਕਲੀਨਿਕਾਂ 'ਚ ਟੈਸਟ ਹੁੰਦੇ ਆ। ਸੋ ਬਹੁਤ ਕੁਛ ਪ੍ਰੋਗਰੈਸ ਹੋਇਆ ਜੀ। ਅਸੀਂ ਜਿਵੇਂ ਤੁਸੀਂ ਦੇਖਿਆ ਹੋਣਾ ਕਿ ਇਸ ਵਾਰੀ ਫਿਊਮੀਗੇਸ਼ਨ ਵੀ ਜ਼ਿਆਦਾ ਹੋਈ ਹੈ ਮੱਖੀਆਂ ਮੱਛਰਾਂ ਦੇ ਕੰਟਰੋਲ ਵਾਸਤੇ। ਸੋ ਕਾਫੀ ਕੁਛ ਇੰਪਰੂਵਮੈਂਟਸ ਕੀਤੀਆਂ ਜਿਹੜੀਆਂ ਪਿਛਲੇ 25-30 ਸਾਲ ਦੀਆਂ ਕਮੀਆਂ ਪੇਸ਼ੀਆਂ ਸੀ, ਉਹ ਆਉਣ ਵਾਲੇ 1-2 ਸਾਲ 'ਚ ਕੱਢ ਦਾਂਗੇ ਸਾਰੀਆਂ ਜੀ। ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ।
ਹੈ ਨਹੀਂ ਇੱਥੇ, ਕਿਉਂਕਿ ਇਸ ਕਰਕੇ ਲੋਕ, ਕਿਉਂਕਿ ਏਰੀਏ ਨੂੰ ਬਹੁਤ ਦੂਰ ਜਾਣਾ ਪੈਂਦਾ, ਕਈ ਵਾਰ ਰੋਪੜ ਜਾਣਾ ਪੈਂਦਾ, ਕਿਸੇ ਨੂੰ ਪੀਜੀਆਈ ਜਾਣਾ ਪੈਂਦਾ।
ਜੀ।
ਇਸ ਸੰਬੰਧੀ ਤੁਸੀਂ ਦੱਸੋ ਵੀ ਇਹਦੀਆਂ ਸਾਡੀਆਂ ਪ੍ਰੋਵਾਈਡ ਕਰੋਗੇ ਤੁਸੀਂ ਬਾਅਦ 'ਚ?
ਹਾਂਜੀ ਹਾਂ, ਨਹੀਂ ਬਾਅਦ ਵਿੱਚ ਨਹੀਂ ਜੀ, ਮੈਂ ਤੁਹਾਡੇ SMO ਵੀ ਨਵੇਂ ਲਾਏ ਆ ਜੀ, ਜਿਹੜੇ ਕਿ ਬਹੁਤ ਡੈਡੀਕੇਟਡ ਆ, ਵਧੀਆ ਕੰਮ ਕਰ ਰਹੇ ਆ। ਔਰ ਤੁਹਾਡੇ ਸਾਰੇ ਸਪੈਸ਼ਲਿਸਟ ਲੱਗ ਗਏ ਆ, ਗਾਇਨੀ ਦੀ ਵੀ ਪੋਸਟ ਕਰਤੇ ਆ ਮੈਂ, ਉਹ ਵੀ ਮੈਨੂੰ ਉਮੀਦ ਹੈ ਕਿ 1-2 ਦਿਨ 'ਚ ਜੁਆਇਨ ਕਰ ਜਾਣਗੇ। ਤੁਹਾਡੇ ਕੋਲ ਹੁਣੇ ਮੈਂ ਮਿਲ ਕੇ ਆਇਆ, ਅਨਸਥੈਟਿਸਟ ਵੀ ਹੈ, ਸਰਜਨ ਵੀ ਆ, ਦੋਨੋਂ ਹਸਬੈਂਡ ਵਾਈਫ ਹੀ ਹੈਗੇ ਆ, ਅਤੇ ਔਰਥੋ ਦੇ ਵਿੱਚ ਵੀ ਹੈਗਾ, ਬਾਕੀ ਸਾਰੇ ਤੁਹਾਡੇ ਕੋਲ ਆ ਗਏ ਆ, ਮੈਡੀਕਲ ਸਪੈਸ਼ਲਿਸਟ ਵੀ ਆ। ਹੁਣ ਇਸ ਵੇਲੇ ਸਿਰਫ ਇੱਕ ਗਾਇਨੀ ਦੇ ਡਾਕਟਰ ਨਹੀਂ ਆ, ਅਸੀਂ ਟੈਂਪਰੇਰੀ ਡਿਊਟੀ ਲਾਈ ਹੋਈ ਆ, ਬਟ ਉਹ ਮੈਂ ਪੋਸਟਿੰਗ ਕੀਤੀ ਆ ਨਵੇਂ ਜਿਹੜੇ ਸਾਡੇ ਕੋਲ ਜਿਹੜੇ ਬੱਚੇ ਪੜ੍ਹ ਕੇ ਆਉਂਦੇ, ਉਹ ਨਵੀਂ ਉਹਨਾਂ ਦੀ ਵੀ ਪੋਸਟਿੰਗ ਕਰਤੀ ਆ ਮੈਂ, ਉਮੀਦ ਹੈ ਮੈਨੂੰ ਉਹ ਵੀ ਜੁਆਇਨ ਕਰ ਜਾਣਗੇ।
ਹੈ ਨਹੀਂ ਸਰ।
ਹੈ ਜੀ।
ਅੱਖਾਂ ਦਾ ਵੀ ਸ਼ਾਇਦ।
ਦੇਖੋ, ਉਹਦੇ 'ਚ ਜਿਹੜਾ
ਅਲਟਰਾਸਾਊਂਡ ਹੈ ਨਹੀਂ ਮਸ਼ੀਨ ਇੱਥੇ
ਡਿਪਾਰਟਮੈਂਟ ਜਿਹੜੇ ਖਾਲੀ।